ਕਿੱਦਾਂ ਜ਼ਬਾਨ ਚਲਾਉਣ ਡਈ ਆ, ਨਾ ਕੋਈ ਮਾੜੀ ਨਾ ਕਦੀ ਕੋਈ ਚੰਗੀ ਕੀਤੀ ਆ। ਜੇ ਪਹਿਲਾਂ ਆਈ ਆ, ਆਉਂਦੀ ਡੈ ਪਈ ਮੇਰੇ ਦੁਆਲੇ ਹੁਣ।
ਉਹ ਹੁਣ ਕੀ ਹੋ ਗਿਆ ਵਾ?
ਹੁਣ ਆ ਗਈ ਆ, ਆਪਣੀ ਭੈਣ ਦੇ ਕੰਮ ਵੇਖੇ ਆ, ਕਿੱਦਾਂ ਜ਼ਬਾਨ ਡਈ ਚਲਾਉਣ।
ਉਹ ਮੇਰੀ ਗੱਲ ਸੁਣ, ਉਹਦਾ ਤੇ ਸੁਭਾਅ ਹੀ ਏਦਾਂ ਦਾ, ਉਹਦੇ ਬੋਲਣ ਲੱਗੀ ਵੇਖਣ ਕੱਖ ਨਹੀਂ ਡਈ ਤੇ ਆਊਂਗਾ ਜਿਸ ਤਰ੍ਹਾਂ ਉਹਦੀ ਜ਼ਬਾਨ ਦੇ ਨਾਲ ਫੰਦ ਲੱਥ ਗਿਆ ਹੁੰਦਾ ਕਦੇ।
ਮੇਰੀ ਇੱਕ ਗੱਲ ਸੁਣ ਲਓ, ਮੈਂ ਅੱਜ ਤੱਕ ਕਦੀ ਬੋਲੀ ਨਹੀਂ ਹਦੇ ਗਾੜੀ ਵੀ ਚੱਲ ਕੋਈ ਨਹੀਂ, ਜੋ ਕਹਿਣ ਡਈ ਠੀਕ ਹੀ ਆ। ਪਹਿਲਾਂ ਆਉਂਦੀ ਨੂੰ ਮੈਂ ਪਾਣੀ ਦਿੱਤਾ, ਇਹਨੇ ਚੁੱਕ ਕੇ ਗਲਾਸ ਮੇਰੇ ਪੈਰਾਂ ਵਿੱਚ ਮਾਰਿਆ, ਇਹ ਤੱਤਾ ਪਾਣੀ ਦੇਤਾ। ਤੁਹਾਨੂੰ ਵੀ ਪਤਾ ਰਾਤ ਦੀ ਹਨੇਰੀ ਕਿੰਨੀ ਆਈ ਤੇ ਬੱਤੀ ਤੇ ਬੰਦ ਸੀ, ਮੈਂ ਠੰਡਾ ਪਾਣੀ ਕਿੱਥੋਂ ਲਿਆਉਂਦੀ? ਨਾ ਬੋਤਲ ਵਿੱਚ ਕੋਈ ਠੰਡੇ ਵਾਲੀ ਸੀਗੀ, ਉਹ ਵੀ ਤੁਸੀਂ ਪੀ ਲਿਆ ਸੀਗਾ। ਮੈਂ ਅੱਡੇ ਤੇ ਜਾਂਦੀ ਤੁਰ ਕੇ, ਤੁਸੀਂ ਵੀ ਉਹਦੇ ਸਾਹਮਣੇ ਕਹਿਣ ਡਏ ਸੀ ਪਕੌੜੇ ਕੱਢ ਲੈਂਦੀ, ਜੇ ਪਕੌੜੇ ਕੱਢਣ ਡੈ ਪੈਂਦੀ ਨਾ।
ਉਹ ਯਾਰ ਮੈਨੂੰ ਤੇ ਤਾਂ ਮੈਂ ਬੋਲਿਆ ਹਾਂ, ਮੈਂ ਕਿਹਾ ਵੀ ਅੱਜ ਆਈ ਸੀ ਤੇ ਤੂੰ ਪਕੌੜੇ ਪਕਾੜੇ ਕੱਢ ਲੈਂਦੀ। ਕਹਿੰਦੀ ਵੀ ਚਾਹ ਪਿਆਲੀ ਆ, ਸਵਾਹ ਪਿਆਈ ਆ, ਉਹ ਇਦਾਂ ਦੀਆਂ ਗੱਲਾਂ ਕਰਨ ਡਈ ਸੀ। ਮੈਂ ਤਾਂ ਤਾਂ ਕਿਹਾ ਤੈਨੂੰ।
ਮੈਂ ਤਾਂ ਤਾਂ ਕਿਹਾ ਵੀ ਤੁਸੀਂ ਆ ਜਾਓਗੇ ਨਾ ਕੰਬਾਈਨ ਵੱਲੋਂ ਤੇ ਖਾਣ ਨੂੰ ਕੁਛ ਲਿਆ ਦੋਗੇ, ਚੱਲ ਮੈਂ ਦੁੱਧ ਗਰਮ ਕਰ ਦਿੰਨੀ ਆ, ਤੁਸੀਂ ਆ ਹੀ ਜਾਣਾ ਵਾ। ਮੈਨੂੰ ਕੀ ਪਤਾ ਸੀਗਾ ਵੀ ਜਦੋਂ ਇਹਨੇ ਆਉਣਾ ਹੁੰਦਾ ਇਹੋ ਕਲੇਸ਼ ਪਾਉਣਾ ਹੁੰਦਾ ਵਾ। ਜਦੋਂ ਆਉਂਦੀ ਕਦੇ ਸੁੱਖੀ ਸਾਂਦੀ ਆਈ ਨੀਗੀ, ਇਹਦਾ ਕੰਮ ਹੀ ਇਹੋ ਵਾ। ਕਿੱਦਾਂ ਮਾਤਾ ਨੂੰ ਚੁੱਕਣ ਡਈ ਸੀ, ਤੈਨੂੰ ਇਹਨਾਂ ਵੇਚ ਕੇ ਖਾ ਲੈਣਾ ਵਾ। ਕਦੀ ਅਸੀਂ ਨਾ ਮੈਂ ਆਪਣੀ ਮਾਂ 'ਚ ਤੇ ਮੰਮੀ 'ਚ ਫਰਕ ਨੀ ਗਾ ਕੀਤਾ, ਮੈਂ ਬਰਾਬਰ ਸਮਝਦੀ ਆ, ਟਾਈਮ ਨਾਲ ਦਵਾਈ ਦਿੰਨੀ ਆ, ਤਾਂ ਵੀ ਏਦਾਂ ਦੀਆਂ ਗੱਲਾਂ ਕਰਦੀ ਏ।
ਅਹੇ ਤੈਨੂੰ ਤੇ ਵੇਚ ਕੇ ਖਾ ਜਾਣਾ। ਮੈਂ ਕਿਹਾ ਲੈ ਜਾ ਫਿਰ, ਖਾਣਾ ਵੀ ਨਹੀਂ ਨਾ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੰਮੀ ਵਾਲਾ ਸੋਨਾ ਨਾ ਖੜੋ, ਮੇਰਾ ਲੈ ਜਾਓ।
ਉਹ ਰਮਨ, ਮੈਂ ਉਹਨੂੰ ਬੜਾ ਸਮਝਾਇਆ ਸੀ ਵੀ ਬੀਜੀ ਰਹਿਣ ਦੇ ਰਹਿਣ ਦੇ, ਉਹ ਹਟਦੀ ਨਹੀਂ ਸੀ।
ਹੁਣ ਵੇਖ ਲਓ, ਸੁਣ ਲਓ ਗੱਲਾਂ ਹੁਣ।
ਮੈਂ ਕਿਹਾ ਵੀ ਮੈਂ ਕਿਹਾ ਉਹ ਕਣਕ ਆਉਂਦੀ ਆ ਤੇ ਕੋਈ ਗੱਲ ਨਹੀਂ, ਕਰ ਲੈਨੇ ਆ, ਛਡਾ ਲੈਨੇ ਆ।
ਪਰ ਨਾ ਪਤਾ ਨਹੀਂ ਤੁਹਾਡੀ ਭੈਣ ਨਾ ਕਿੱਦਾਂ ਦੀ ਆ, ਗੱਲ ਕਰਨ ਲੱਗੀ ਮਾਸਾ ਨਹੀਂ ਵੇਂਦੀ ਵੀ ਅਗਲੇ ਤੇ ਕੀ ਬੀਤੂਗੀ, ਸਾੜ ਕੇ ਸਵਾਹ ਕਰ ਦਿੰਦੀ ਆ। ਮਗਰ ਲੱਗਾ ਵਾ, ਕੀ ਮਗਰ ਲਾਇਆ ਮੈਂ ਤੁਹਾਨੂੰ?
ਹੁਣ ਜੇ ਇਹਨੂੰ ਮੈਂ ਸਾਰੀਆਂ ਗੱਲਾਂ ਦੱਸਾਂ ਵੀ ਉਹ ਤੇ ਪੇਕਿਆਂ ਤੋਂ ਚਾਰ ਲੱਖ ਰੁਪਈਆ ਲੈ ਕੇ ਆਈ ਤੇ ਤੇਰੇ ਕੋਲ ਮੈਂ ਦੋ ਲੱਖ ਮੰਗਿਆ ਤੇ ਤੂੰ ਉਹ ਨਹੀਂ ਦਿੱਤਾ।
ਮੇਰੇ ਭਰਾ ਨੇ ਅਜੇ ਤੱਕ ਫੋਨ ਨਹੀਂ ਕੀਤਾ ਵੀ ਪੈਸੇ ਵਾਪਸ ਨਹੀਂ ਦੇ ਕੇ ਗਈ। ਕੀਤਾ ਤੁਹਾਨੂੰ ਫੋਨ? ਇਸ ਗੱਲ ਨੂੰ ਕਿੰਨੇ ਦਿਨ ਹੋ ਗਏ ਆ?
ਨਾ ਨਾ, ਮੈਨੂੰ ਨਹੀਂ ਫੋਨ ਆਇਆ ਉਹਦਾ।
ਤੇ ਇੰਨੀ ਗੱਲ ਤਾਂ ਸਮਝੇ।
ਉਹ ਚੱਲ ਰਮਨ, ਹੁਣ ਤੂੰ ਰੋ ਨਾ, ਕੋਈ ਗੱਲ ਨਹੀਂ ਆ, ਇਹਦਾ ਸੁਭਾਅ ਹੀ ਇਦਾਂ ਦਾ ਵਾ।
ਸੁਭਾਅ ਨੂੰ ਬਦਲਣਾ ਚਾਹੀਦਾ ਵਾ, ਬੱਚੇ ਸਿਆਣੇ ਹੋਏ ਆ। ਜੇ ਕੱਲ ਨੂੰ ਮੇਰੀ ਨੂੰਹ ਆਊ ਤਾਂ ਉਹਦੇ ਹੁੰਦੇ ਮੇਰੀ ਏਦਾਂ ਬੇਇੱਜ਼ਤੀ ਕਰਿਆ ਕਰੂਗੀ।
ਉਹ ਨਹੀਂ ਕਰਦੀ। ਚੱਲ ਉੱਠ ਹੁਣ, ਉਹ ਰੋਟੀ ਪਾਣੀ ਤੇ ਉਹਨੂੰ ਖਵਾਲ, ਆਈ ਆ ਤੇ।
ਪੱਕਾ ਵਾ, ਰੋਟੀ ਪਾਣੀ ਪਾ ਦਿੰਨੀ ਆ ਤੇ ਖਵਾਲ ਦੋ। ਤੁਹਾਡੀ ਭੈਣ ਜ਼ਿਆਦਾ ਵਾ, ਰੋਟੀ ਪਾਣੀ ਖਵਾਲ ਇਹਨੂੰ। ਕਿੱਦਾਂ ਡਈ ਆ ਗੱਲਾਂ ਕਰਨ, ਮੈਂ ਭੈਣ ਜੀ ਭੈਣ ਜੀ ਡਈ ਆ ਕਰਨ, ਭੈਣ ਜੀ ਸਗੋਂ ਹੀ ਸਿਰ ਤੇ ਚੜ ਕੇ ਨੱਚਣ ਡਈ ਆ, ਭੂਵੇ ਚੜੀ ਆ ਇਹ।
ਮੰਮੀ ਲੰਮੇ ਪਏ ਇੱਥੇ। ਮੰਮੀ, ਮੰਮੀ, ਉੱਠੋ, ਤੁਸੀਂ ਇੱਥੇ ਲੰਮੇ ਪਏ ਜੇ।
ਹਾਂ ਪੁੱਤ। ਕਰਨਾ ਓਦਾਂ ਹੀ ਨਾ ਲੰਮੇ ਪੈ ਗਈ, ਸਿਰ ਜਿਹਾ ਪੀੜ ਹੋਣ ਡਿਆ ਸੀਗਾ। ਤੂੰ ਕਿੱਥੋਂ ਆਇਆ?
ਉਹ ਮੈਂ ਕਿੱਥੋਂ ਆਉਣਾ ਵਾ, ਮੈਂ ਤਾਂ ਨਹਾ ਧੋ ਕੇ ਹਟਿਆ ਸੀ, ਅੱਡੇ ਤੋਂ ਆਇਆ ਸੀ।
ਹਾਂ। ਹਾਂ।
ਤੇ ਮੇਰੀ ਇੱਕ ਮਿੰਟ ਗੱਲ ਸੁਣੋ, ਭੂਆ ਜੀ ਆਏ ਆ ਤੇ ਤੁਸੀਂ ਭੂਆ ਹੁਣ- ਜੀ ਹੋਣਾ ਲੱਗ ਬਹੁ ਹਾਂ, ਤੁਸੀਂ ਇੱਧਰ ਇਕੱਲੇ ਕਾਂਡੇ ਜੇ।
ਵੇ ਭੂਆ ਦੀਆਂ ਗੱਲਾਂ ਜਾਣ ਹੀ ਦੇ, ਭੂਆ ਨੇ ਤਾਂ ਨਾ ਮੈਨੂੰ ਸਾੜ ਕੇ ਸਵਾਹ ਕਰਤਾ ਵਾ ਆਉਂਦੀ ਨਹੀਂ।
ਪਹਿਲਾਂ ਤਾਂ ਮੈਂ ਪਾਣੀ ਦਿੱਤਾ, ਤੈਨੂੰ ਵੀ ਪਤਾ ਵਾ ਲਾਈਟ ਤੇ ਰਾਤ ਦੀ ਬੰਦ ਵਾ, ਕਿੰਨੀ ਹਵਾ ਹਨੇਰੀ ਆਈ ਸੀਗੀ ਤੇ ਲਾਈਟ ਬੰਦ ਸੀ ਤੇ ਫਰਿੱਜ ਵਿੱਚ ਤੇ ਘੁੱਟ ਪਾਣੀ ਦਾ ਨਹੀਂ ਹੈਗਾ।
ਹੁਣ ਕੀ ਹੋ ਗਿਆ ਵਾ?
ਮੋਟਰ ਚਲਾ ਕੇ ਮੈਂ ਪਾਣੀ ਦਿੱਤਾ ਗਲਾਸ ਤੇ ਮੂੰਹ ਨੂੰ ਲਾ ਕੇ ਤੇ ਵਗਾ ਕੇ ਗਲਾਸ ਮਾਰਿਆ, ਕਹਿੰਦੀ ਮੇਰੇ ਸਿਰ 'ਚ ਪਾ ਦੇ। ਬੜੀਆਂ ਹੀ ਗੱਲਾਂ ਕਰਨ ਕੀਤੀਆਂ।
ਉਹ ਚੱਲ ਮੰਮੀ, ਤੈਨੂੰ ਪਤਾ ਭੂਆ ਦੂਰੋਂ ਆਈ ਸੀ, ਬੰਦੇ ਦਾ ਸੁਭਾਅ ਹੁਣ ਬਦਲ ਹੀ ਜਾਂਦਾ ਮਾੜਾ ਮੋਟਾ।
ਕਰਨ ਮੇਰਾ ਕਿਹੜਾ ਜੀ ਨਹੀਂ ਕਰਦਾ। ਹੁਣ ਜੇ ਠੰਡੇ ਦੀ ਹੀ ਜਿਹੜੀ ਵਿੱਚ ਬੋਤਲ ਆਈ ਸੀ, ਉਹ ਤੁਸੀਂ ਤਿੰਨਾਂ ਜਾਣਿਆਂ ਸਵੇਰੇ ਪੀ ਲਈ, ਤੂੰ ਤੇ ਦਾਦੀ ਨੇ ਤੇ ਪਾਪਾ ਨੇ, ਤੇ ਬੱਤੀ ਆਈ ਨਹੀਂ, ਨਹੀਂ ਤੇ ਮੈਂ ਬੋਤਲ ਇੱਕ ਫੜ ਕੇ ਵਿੱਚ ਲਾ ਦੇਣੀ ਸੀ।
ਉਹ ਚਲੋ ਬਰਫ਼ ਪਾ ਕੇ ਦੇ ਦੇਣਾ ਸੀ।
ਪੁੱਤ ਬਰਫ਼ ਕਿੱਥੇ, ਰਾਤ ਦੀ ਤੇ ਬੱਤੀ ਬੰਦ ਹੋਈ ਆ, ਬਰਫ਼ ਕਿੱਥੋਂ ਆਉਣੀ ਸੀਗੀ?
ਉਹ ਚੱਲ
ਪਰ ਉਹਨੂੰ ਨਾ ਬੋਲਣ ਲੱਗੀ ਨੂੰ ਥੋੜਾ ਜਿਹਾ ਵੇਖਣਾ ਚਾਹੀਦਾ ਵਾ। ਹੁਣ ਮੈਂ ਵੀ ਸਿਆਣੀ ਬਿਆਣੀ ਹੋਈ ਆ, ਤੇਰਾ ਅੱਜ ਵਿਆਹ ਕਰਾਂ ਤੇ ਨੌ ਘਰ ਆ ਜਾਂਦੀ ਆ, ਉਹਦੇ ਹੁੰਦਿਆਂ ਵੀ ਆਣ ਕੇ ਮੈਨੂੰ ਏਦਾਂ ਬੋਲਿਆ ਕਰੂਗੀ।
ਉਹ ਚੱਲ ਮੰਮੀ, ਗੁੱਸਾ ਨਹੀਂ ਕਰੀਦਾ ਹੁੰਦਾ। ਹੁਣ ਤੁਸੀਂ ਇਕੱਲੇ ਇੱਧਰ ਆਣ ਕੇ ਬੈਠੇ ਜੇ ਹੈ। ਉਹ ਮੰਮੀ, ਫਿਰ ਤੁਹਾਨੂੰ ਪਤਾ ਭੂਆ ਨੇ ਕਹਿਣਾ ਵਾ, ਫਿਰ ਨਨਾਣ ਆਈ ਆ ਤੇ ਉੱਧਰ ਜਾ ਕੇ ਲੰਮੇ ਪੈ ਗਈ ਆ।
ਮੇਰੀ ਸੁਣ ਗੱਲ, ਪਿਓ ਤੇਰਾ ਬਾਹਰੋਂ ਨਾ ਕੰਬਾਈਨ ਲੱਭਦਾ ਆਇਆ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਤੁਹਾਡੀ ਭੈਣ ਆਈ ਆ ਤੇ ਜਾ ਮਿਲ ਲਓ।
ਹੂੰ।
ਤੇ ਸੌ ਸੌ ਗੱਲ ਕੀਤੀ ਉੱਥੇ, ਸੋਨੇ ਤੋਂ ਡਈ ਸੀ। ਮੈਂ ਕਿਹਾ ਭੈਣ ਜੀ ਹੁਣ ਸਾਡਾ ਘਰ ਵਾ, ਅਸੀਂ ਆਪਣੇ ਘਰ ਦਾ ਵੇਖਣਾ ਵਾ ਵੀ ਕਿੱਦਾਂ ਸਰਕਲ ਚਲਾਉਣਾ ਵਾ। ਹੁਣ ਜਦੋਂ ਪੈਸੇ ਇੰਨੇ ਚੁੱਕੇ ਸੀ ਤਾਂ ਲਾਉਣੇ ਨਹੀਂ ਸੀ, ਭਲਕੇ ਨਾ ਤਾਰਦੇ ਵਿਆਜ ਨੂੰ ਵਿਆਜ ਪੈਂਦਾ ਜਾਂਦਾ, ਛੇ ਲੱਖ ਤੋਂ ਤੇਰਾ ਵੀਹ ਲੱਖ ਹੋ ਜਾਂਦਾ ਤੇ ਅਸੀਂ ਕਿੱਥੋਂ ਦੇਣਾ ਸੀ ਫਿਰ? ਪੈਲੀ ਵੇਚਣੀ ਪੈਣੀ ਸੀ ਨਾ।
ਉਹ ਚੱਲ ਮੰਮੀ, ਏਦਾਂ ਮਨ ਛੋਟਾ ਨਹੀਂ ਕਰੀਦਾ ਹੁੰਦਾ। ਏਦਾਂ ਕਰ, ਮੇਰੇ ਕਹਿਣ ਤੇ ਨਾ ਤੇ ਭੂਆ ਲਾਗੇ ਬਹੋ ਜਾ ਕੇ ਤੁਸੀਂ।
ਵੇ ਮੇਰਾ ਨੀ ਜੀ ਕਰਦਾ, ਭੂਆ ਦੀ ਜ਼ਬਾਨ ਚੰਗੀ ਹੋਵੇ ਤੇ ਮੈਂ ਲਾਗੇ ਬਹਿ ਜਾ। ਉਹ ਰੋਟੀ ਪਾਣੀ ਮੈਂ ਸਾਰਾ ਦਿੱਤਾ ਵਾ ਬਣਾ।
ਚਲੋ ਫਿਰ ਤੁਹਾਨੂੰ ਵੀ ਗੱਲਾਂ ਸੁਣਦੀ ਮੈਨੂੰ ਲੱਗਦਾ ਆਦਤ ਹੀ ਪੈ ਗਈ ਆ, ਜੇ ਨਹੀਂ ਜਾਣਾ ਤਾਂ ਰਹਿਣ ਦਿਓ ਤੁਸੀਂ।
ਨੀ ਆਦਤ ਕਾਹਦੀ ਆ, ਮੈਂ ਹੁਣੇ ਲਾਗੋਂ ਤੇਰਾ ਪਿਓ ਵੀ ਉੱਥੋਂ ਆਇਆ ਤੇ ਮੈਂ ਵੀ ਉੱਥੋਂ ਆਈ ਆ, ਪਿਓ ਤੇ ਜੇ ਬੈਠਾ ਹੋਣਾ ਵਾ।
ਤੇ ਮੰਮੀ ਕੋਈ ਗੱਲ ਨਹੀਂ, ਗੱਲ ਤਾਂ ਪਾਪਾ ਨੂੰ ਕਰਨ ਦੇ ਹੀ ਹੈ, ਉਹਨਾਂ ਦੋਵਾਂ ਭੈਣ ਭਰਾਵਾਂ ਦੀ ਆਪਸ ਚ ਗੱਲ ਹੋ ਗਈ, ਤੁਹਾਡੇ ਨਾਲ ਤੇ ਕੀ ਗੱਲ ਆ ਉਹਨਾਂ ਦੀ, ਤੁਸੀਂ ਜਾਓ ਹਾਂ ਲਾਗੇ।
ਵੇ ਮੈਨੂੰ ਹੀ ਕਹਿੰਦੀ ਆ, ਆਂਦੀ ਇਹਨੇ ਵਕਾਇਆ ਵਾ ਸਾਰਾ ਕੁਝ। ਕਰਨ ਤੂੰ ਨਿਆਣਾ ਵਾ, ਤੈਨੂੰ ਨੀ ਇਸ ਗੱਲ ਦੀ ਸਮਝ ਹੈਗੀ।
ਉਹ ਨਹੀਂ ਜਾਣਾ ਤੁਸੀਂ ਤੇ ਨਾ ਜਾਓ, ਠੀਕ ਆ ਨਾ, ਰਹਿਣ ਦਿਓ ਤੁਸੀਂ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇਹ ਕੀ ਸੋਚਦਾ ਵਾ, ਭੂਆ ਚੰਗੀ ਆ ਤੇ ਮਾਂ ਤੇਰੀ ਮਾੜੀ ਆ। ਭੂਆ ਏਡੀ ਲੰਮੀ ਜ਼ਬਾਨ ਚਲਾਉਣ ਡਈ ਸੀ, ਪਿੱਛੋਂ ਕਿਹੜਾ ਠੰਡਾ ਹੀ ਪੀਂਦੀ ਆਈ ਸੀ। ਜੇ ਨਹੀਂ ਸੀ ਮਿਲਿਆ ਤੇ ਹੌਸਲਾ ਤੇ ਕਰਦੀ, ਭਰਾ ਆਉਂਦਾ ਕੀ ਤਾਂ ਮੈਂ ਠੰਡੇ ਦੀ ਬੋਤਲ ਅੱਡੇ ਤੋਂ ਮੰਗਾਈ ਨਾ ਲੈਂਦੀ ਵੀ ਚੱਲ ਠੰਡੀ ਹੋਈ ਬੋਤਲ ਹੀ ਉੱਥੋਂ ਲਿਆ ਦੋ। ਮੈਨੂੰ ਵੀ ਪਤਾ ਸੀ ਵੀ ਆਈ ਆ, ਪਰ ਉਹਨੇ ਤੇ ਜਰਾ ਹੀ ਨਹੀਂ ਕੀਤਾ, ਉੱਚੀ ਉੱਚੀ ਆਉਂਦੀ ਬੋਲਣ ਡੈ ਪਈ। ਪਤਾ ਨਹੀਂ ਕਿਹੜਾ ਗੁਬਾਰੇ ਦੇ ਢਿੱਡ ਦੇ ਵਿੱਚ ਵਾ ਜਿਹੜਾ ਇਹਨੇ ਆਉਂਦੀ ਨੇ ਕੱਢਣਾ ਸੀਗਾ। ਮੂਡ ਖਰਾਬ ਕਰਕੇ ਰੱਖਤਾ ਇਹਨੇ ਤੇ। ਜਦੋਂ ਆਉਂਦੀ ਆ ਨਾ ਕੋਈ ਨਾ ਕੋਈ ਸਿਆਪਾ ਹੀ ਪਾ ਕੇ ਜਾਂਦੀ ਆ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਇਹ ਜਿਹੜੀ ਆ ਨਾ ਮੀਸਣੀ ਜੀ ਬੜੀ ਅੰਤਰੀ ਆ, ਇਹ ਵੇਂਦੀ ਰਹਿੰਦੀ ਵੀ ਇਹਨਾਂ ਦਾ ਘਰ ਕੀ ਬਣ ਡਿਆ ਵਾ। ਦੱਸ ਹੁਣ ਕੀ ਕਰੀਏ, ਵਾਧੂ ਚੀਜ਼ ਤਾਂ ਕੋਈ ਨਹੀਂ ਖਾਈਦੀ।
ਤਾਂ ਉੱਠਾਂ ਵੀਰ ਜਰਾ ਕੁ।
ਪਤਾ ਭੈਣ।
ਨਾ ਤੇਰੇ ਨਾਲ ਇੱਕ ਮੈਂ ਗੱਲ ਕਰਨੀ ਆ ਤੇ ਧਿਆਨ ਨਾਲ ਮੇਰੀ ਗੱਲ ਸੁਣੀ।
ਦੱਸੋ।
ਵੇਖ ਵੀਰ, ਹੁਣ ਸਾਡੇ ਕੋਲ ਮਾਂ ਹੀ ਮਾਂ ਵਾ ਹੈਂ, ਤੇ ਵੇਖ ਲੈ ਕਿੰਨੀਆਂ ਗੱਲਾਂ ਅੰਦਰ ਹੋਈਆਂ। ਉਹਨੇ ਵਿਚਾਰੀ ਨੇ ਇੱਕ ਦਾ ਜਵਾਬ ਦਿੱਤਾ, ਕਿੱਦਾਂ ਉਹ ਸਹਿਮੀ ਆ। ਮੈਨੂੰ ਨਹੀਂ ਪਤਾ ਤੇਰੀ ਘਰ ਦੀ ਉਹਨੂੰ ਕੀ ਕਹਿੰਦੀ ਰਹਿੰਦੀ ਅੰਦਰੇ ਅੰਦਰ, ਉਹ ਤਾਂ ਵਿਚਾਰੀ ਮੂੰਹ ਚ ਲਫ਼ਜ਼ ਨੀ ਗੀ ਕੱਢਦੀ।
ਉਹ ਭੈਣ ਪਹਿਲੇ ਉਦਾਂ ਹੀ ਘੱਟ ਬੋਲਦੀ ਆ ਉਹ।
ਅੱਛਾ,
ਅਸੀਂ ਉਹਨੂੰ ਇਹ ਥੋੜਾ ਕਿਹਾ ਵੀ ਬੋਲੀ ਨਾ ਤੂੰ।
ਕਿਉਂ ਘੱਟ ਬੋਲਦੀ ਆ? ਚੰਗੀ ਭਲੀ ਹੁੰਦੀ ਸੀਗੀ, ਬੜੀਆਂ ਵਧੀਆ ਗੱਲਾਂ ਕਰਦੀ ਹੁੰਦੀ ਸੀਗੀ। ਆ ਤੁਸੀਂ ਜ਼ੁਬਾਨ ਉਹਦੀ ਗੁੰਗੀ ਕਰ ਛੱਡੀ ਆ ਕਿਤੇ, ਪਤਾ ਨੀ ਕੀ ਕਹਿੰਦੇ ਰਹਿੰਦੇ ਉਹਨੂੰ ਦਿਨ ਰਾਤ।
ਨਹੀਂ ਅਸੀਂ ਗਾੜੀ ਕੱਟਦੀ ਆ ਵੀ ਇਹ ਵੀ ਤੂੰ ਬੋਲੇ ਨਾ।
ਕੱਟਣ ਦਾ ਨੀ ਮੈਨੂੰ ਪਤਾ, ਪਰ ਜੇ ਮੇਰੀ ਮਾਂ ਨੂੰ ਕੁਛ ਹੋ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਇਹ ਗੱਲ ਮੈਂ ਦੱਸ ਦਿੰਨੀ ਆ। ਠੀਕ ਵਾ ਨਾ?
ਉਹ ਭੈਣ ਮੇਰੀ ਗੱਲ ਸੁਣ, ਅਸੀਂ ਤੇ ਉਹਨੂੰ ਕਿੱਦਾਂ ਸਾਂਭਿਆ ਵਾ ਤੈਨੂੰ ਵੀ ਪਤਾ ਵਾ।
ਆਹੋ, ਤੇ ਮੈਨੂੰ ਪਤਾ ਦਿਖਦਾ ਹੀ ਆ।
ਅਸੀਂ ਰੋਟੀ ਮਗਰੋਂ ਖਾਂਦੇ, ਪਹਿਲਾਂ ਉਹਨੂੰ ਦਿੰਨੇ ਆ। ਸਵੇਰੇ ਜਦੋਂ ਰਮਨ ਚਾਹ ਬਣਾਉਂਦੀ ਆ ਤੇ ਪਹਿਲਾਂ ਬੀਜੀ ਨੂੰ ਦੇਣਾ ਕੱਪ ਚਾਹ ਦਾ ਤੇ ਫੇਰ ਅਸੀਂ ਪੀਣਾ।
ਸਾਂਝ ਕਰਦੇ ਜੇ ਤੁਸੀਂ ਉਹਦੇ ਸਿਰ ਤੇ ਦੇਣਾ ਨੀਗਾ ਸਾਰਾ ਕੁਝ, ਤੁਸੀਂ ਸਾਂਭਣ ਡਏ ਜੇ ਤੇ ਚਾਹ ਮੈਂ ਦੇਣ ਆਉਣੀ ਹੁਣ। ਗੱਲਾਂ ਮਾਰਦੇ ਫਿਰਦੇ ਆ। ਮੈਨੂੰ ਤੇ ਚੜ੍ਹਦਾ ਹੀ ਬੜਾ ਗੁੱਸਾ। ਮੈਂ ਜੋ ਹਾਲਾਤ ਵੇਖਣ ਡਈ ਆ ਨਾ ਘਰ ਦੇ, ਇਹ ਹਾਲਾਤ ਮਾੜੇ ਹੀ ਆ।
ਉਹ ਭੈਣ ਬੜਾ ਵਧੀਆ ਸਾਡਾ ਘਰ ਚੱਲਣ ਡਿਆ ਵਾ। ਤੂੰ ਪੁੱਛ ਸਹੀ ਮੇਰੇ ਲਾਗੇ ਬਿਠਾਲ ਕੇ ਬੀਜੀ ਨੂੰ ਵੀ ਕੀ ਨਹੀਂ ਮਿਲਦਾ।
ਪਤਾ ਨੀ ਉਹ ਤਾਂ ਕੁੰਦੀ ਨੀਗੀ। ਮੈਂ ਤਾਂ ਆਪ ਪੁੱਛ ਪੁੱਛ ਮਰ ਗਈ ਆ ਵੀ ਦੱਸ ਦੇ ਕੀ ਗੱਲ ਹੈਗੀ, ਦੱਸ ਦੇ। ਉਹ ਤੇ ਐਵੇਂ ਤਾਂ ਡਰੀ ਹੁੰਦੀ ਆ। ਕੀ ਪਤਾ ਕੀ ਕਿਹਾ ਵਾ ਤੁਸੀਂ ਉਹਨੂੰ ਜਿਹੜਾ ਬੋਲਦੀ ਕੁਛ ਨੀਗੀ, ਦੱਸਦੀ ਕੁਛ ਨੀਗੀ।
ਨਹੀਂ ਡਰਾਉਣਾ ਕਾਹਦੇ ਨਾਲ ਵਾ, ਜ਼ਮੀਨ ਤੇ ਸਾਰੀ ਉਹਦੇ ਨਾਮ ਵਾ, ਤੇ ਮੈਂ ਕੀ ਡਰਾ ਦੇਣਾ ਸੀ, ਉਹਨੂੰ ਗੋਲੀ ਮਾਰਤੀ ਆ।
ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਮੈਂ ਜੋ ਵੇਖਿਆ ਵਾ ਨਾ ਆਣ ਕੇ, ਮੈਂ ਤੇ ਉਹ ਡਈ ਆ। ਠੀਕ ਆ ਨਾ? ਤੇ ਆਪਣੀ ਘਰ ਦੀ ਨੂੰ ਸਮਝਾ ਦੇ ਪੰਜਾਬੀ ਦੇ ਵਿੱਚ ਵੀ ਜੇ ਮੇਰੀ ਮਾਂ ਨੂੰ ਕੁਛ ਹੋ ਗਿਆ ਨਾ ਤੇ ਵੇਖੀ ਫਿਰ ਕੀ ਬਣਦਾ ਵਾ।
ਉਹ ਭੈਣ ਤੂੰ ਤੇ ਆਪਣੀ ਆ ਮਰੀ ਜਾਣ ਡਈ ਆ। ਜਾਂ ਤੇ ਲੈ ਵੀ ਲੀੜਾ ਕੱਪੜਾ ਨਹੀਂ ਮਿਲਦਾ ਜਾਂ ਉਹਨੂੰ ਦੇਖਭਾਲ ਨਹੀਂ ਕਰਦੇ, ਫੇਰ ਤੇ ਬੰਦਾ ਗੱਲ ਕਰੇ, ਤੇ ਜਦੋਂ ਸਭ ਕੁਝ ਮਿਲਦਾ ਤੇ ਦੱਸ ਹੁਣ ਉਹਨੂੰ ਕੀ ਕਰੀਏ।
ਮਿਲਣ ਕੀ ਡਿਆ ਵਾ? ਤੁਸੀਂ ਤੇ ਆਪ ਉਹਦਾ ਵਰਤਣ ਡਏ ਜੇ ਹੈਂ, ਜ਼ਮੀਨ ਜਾਇਦਾਦਾਂ ਵਾਲੀ ਉਹ। ਅਜੇ ਤਾਂ ਉਹਦੇ ਹੱਥ ਸਾਰਾ ਕੁਛ ਵਾ, ਜੇ ਉਹਦੇ ਕੋਲ ਕੁਛ ਨਾ ਆਵੇ ਫਿਰ ਤਾਂ ਤੁਸੀਂ ਪੁੱਛੋ ਹੀ ਨਾ ਉਹਨੂੰ।
ਮੇਰੀ ਗੱਲ ਸੁਣ ਜੀਵਨ, ਅਸੀਂ ਧੱਕੇ ਨਾਲ ਥੋੜਾ ਉਹਦਾ ਜ- ਪਾਤਾ ਵਾ ਗਹਿਣੇ। ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਬੀਜੀ ਰਹਿਣ ਦੇ ਰਹਿਣ ਦੇ, ਰਮਨ ਦਾ ਅਸੀਂ ਸੋਨਾ ਕੱਢਿਆ ਕੱਢਿਆ ਤੇ ਉਹਨੇ ਫੇਰ ਰਖਾਤਾ।
ਜੇ ਰਮਨ ਦਾ ਰਖਾਤਾ ਸੀਗਾ ਤੇ ਬੀਜੀ ਦਾ ਕਿਉਂ ਲੈ ਗਏ? ਤੁਹਾਡੀਆਂ ਗਲਤੀਆਂ ਨੀ ਗੀਆਂ, ਆਪਣੀ ਗਲਤੀ ਨੂੰ ਗਲਤੀ ਨਹੀਂ ਮੰਨਦੇ ਤੁਸੀਂ। ਉਹਨੇ ਇੰਨੇ ਚਿਰ ਦਾ ਸਾਂਭਿਆ ਸੀ ਸੋਨਾ ਆਪਣਾ। ਮੈਨੂੰ ਤਾਂ ਲੱਗਦਾ ਤਾਂ ਹਬਕਾ ਹੀ ਨਿਕਲ ਗਿਆ ਵਿਚਾਰੀ ਦਾ, ਜਿਹੜੀ ਕੁੰਦੀ ਬੋਲਦੀ ਨੀ ਇੰਨਾ।
ਹੁਣ ਲਿਮਟ ਤੇ ਤੈਨੂੰ ਪਤਾ ਵੀ ਤਾਰਨੀ ਪੈਣੀ ਸੀ। ਜੇ ਇਹ ਨਾ ਇਹ ਨਾ ਕਰਦੇ ਤੇ ਹੋਰ ਕਿਤੇ ਨਾ ਕਿਤੇ ਫੜਦੇ।
ਹੋਰ ਕਿਤੋਂ ਫੜਨ ਦੀ ਕੀ ਲੋੜ ਸੀ? ਆ ਮਹਾਰਾਣੀ ਦਾ ਸੋਨਾ ਵੇਚਣਾ ਸੀ ਨਾ, ਨਾਲੇ ਇਹਨੂੰ ਪਤਾ ਲੱਗਦਾ ਚੀਜ਼ਾਂ ਤਾਂ ਤੁਹਾਡੀਆਂ ਬਣਨੀਆਂ ਵਾ।
ਉਹ ਮੇਰੀ ਗੱਲ ਸੁਣ ਜੀਵਨ, ਮੈਂ ਬੀਜੀ ਨੂੰ ਮੇਰੇ ਸਾਹਮਣੇ ਲਿਆਇਆ, ਮੈਂ ਇਹਨੂੰ ਕਿਹਾ ਵੀ ਸੀ, ਮੈਂ ਕਿਹਾ ਵੀ ਮੇਰੀ ਗੱਲ ਸੁਣ, ਰਮਨ ਨੇ ਬੀਜੀ ਆਪਣਾ ਸੋਨਾ ਕੱਢਿਆ, ਤੂੰ ਰਹਿਣ ਦੇ, ਤੈਨੂੰ ਫੇਰ ਆਣ ਕੇ ਕੁੜੀ ਨੇ ਕਹਿਣਾ ਹੀ ਉਹ।
ਮੈਂ ਕੀ ਕਹਿਣਾ ਵਾ, ਮੈਨੂੰ ਤਾਂ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ ਤੁਸੀਂ। ਚੁੱਪ ਕਰਕੇ ਚੋਰਾਂ ਵਾਂਗੂ ਗਏ। ਉਹ ਤਾਂ ਰੱਬ ਵੱਲੋਂ ਮੈਂ ਚਲ ਗਈ ਉਦਣ ਸ਼ਹਿਰ ਤੇ ਸੁਨਿਆਰੇ ਨੇ ਮੈਨੂੰ ਹਰ ਸਭ ਕੁਝ ਦੱਸਤਾ ਵੀ ਤੇਰਾ ਭਰਾ ਆਇਆ ਸੀਗਾ। ਹੈਂ, ਮੈਨੂੰ ਕਿਹੜਾ ਦੱਸਣ ਡੇ ਤੁਸੀਂ?
ਉਹ ਮੇਰੀ ਗੱਲ ਸੁਣ, ਉਹ ਗਹਿਣੇ ਹੀ ਪਾਇਆ ਵਾ, ਅਸੀਂ ਵੇਚਤਾ ਵਾ। ਆ ਹੁਣ ਆਉਂਦੀ ਕਣਕ ਦੇ ਪੈਸੇ ਤੇ ਲੈ ਆਉਣੇ ਛਡਾ ਕੇ ਜਾ ਕੇ।
ਜਦੋਂ ਛੁੱਟੂਗਾ ਉਦੋਂ ਹੀ ਆ ਨਾ, ਕੀ ਪਤਾ ਹੁਣ ਛੁੱਟਣਾ ਵਾ ਕਿ ਨਹੀਂ ਛੁੱਟਣਾ, ਉੱਥੇ ਰਹਿ ਜਾਣਾ ਵਾ। ਵਿਚਲੀ ਗੱਲ ਦਾ ਨਹੀਂ ਨਾ ਪਤਾ ਹੁਣ।
ਨਹੀਂ, ਅਸੀਂ ਸਮੈਕ ਪੀਣ ਡਏ ਆ।
ਕੀ ਪਤਾ ਕੀ ਖਾਣ ਡਏ ਜੇ, ਉਹ ਤਾਂ ਤੁਹਾਨੂੰ ਪਤਾ ਹੋਊਗਾ।
ਤੇ ਛੁੱਟਣਾ ਹੀ ਨਹੀਂ ਉਹ।
ਮੈਂ ਬਸ ਆਹੋ ਗੱਲ ਕਹਿਤੀ ਆ ਵੀ ਮੇਰੀ ਮਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ। ਮੈਂ ਬਹੁ- ਬਹੁਤੀਆਂ ਗੱਲਾਂ ਨਹੀਂ ਮੈਂ ਕਰਦੀ।
ਉਹ ਨਹੀਂ ਹੁੰਦਾ ਬਾਬਾ, ਨਹੀਂ ਹੁੰਦਾ ਤੇਰੀ ਮਾਂ ਨੂੰ ਕੁਛ ਵੀ। ਮੈਂ ਉਦੋਂ ਬੀਜੀ ਨੂੰ ਕਿਹਾ ਵੀ, ਮੈਂ ਕਿਹਾ ਬੀਜੀ ਨਾ ਦੇ ਨਾ ਦੇ, ਚੱਲ ਕੋਈ ਗੱਲ ਨਹੀਂ ਆ, ਉਹ ਕੁੜੀ ਦਾ ਰਹਿਣ ਦੇ ਤੇ ਤੂੰ ਇਹੋ ਲੈ ਜਾ। ਮੈਨੂੰ ਪਹਿਲੋਂ ਪਤਾ ਸੀ ਵੀ ਜੇ ਕੁੜੀ ਨੂੰ ਪਤਾ ਲੱਗ ਗਿਆ ਤੇ ਉਹਨੇ ਬੋਲਣ ਲੱਗੇ ਨੇ ਵੇਖਣਾ ਕੱਖ ਨਹੀਂ। ਉਹੋ ਹੀ ਗੱਲ ਹੋਈ ਆ।
ਕਿੱਥੇ ਚਲ ਗਈ ਹਾਂ ਪੁੱਤ ਤੂੰ?
ਮੈਂ ਕਿੱਥੇ ਜਾਣਾ ਸੀਗਾ, ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਵਾ।
ਹਾਂ ਹਾਂ, ਕੀ ਹੋਇਆ ਵਾ ਹੁਣ?
ਪਹਿਲਾਂ ਆਪ ਸੱਚ ਸੱਚ ਦੱਸੋ ਕੀ ਗੱਲ ਵਾ, ਕੁਛ ਕਿਹਾ ਵਾ ਤੁਹਾਨੂੰ ਕਿਸੇ ਨੇ ਕਿ ਜਾਂ ਕੀ ਗੱਲ ਵਾ ਜਿਹੜਾ ਤੁਸੀਂ ਨਾ ਬੋਲਦੇ ਹੀ ਨਹੀਂਗੇ, ਨਾ ਕੋਈ ਆਪਣੇ ਦਿਲ ਦਾ ਮੈਨੂੰ ਭੇਤ ਦਿੰਦੇ ਜੇ, ਨਾ ਕੋਈ ਮੇਰੇ ਨਾਲ ਗੱਲ ਕਰਦੇ ਜੇ ਖੁੱਲ ਕੇ, ਪਤਾ ਤੇ ਲੱਗੇ।
ਹਾਂ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਐਵੇਂ ਤੈਨੂੰ ਵਹਿਮ ਆ, ਕੁਛ ਨੀ ਗਾ। ਮੈਂ ਓਦਾਂ ਸਰੀਰ ਠੀਕ ਨਹੀਂ ਨਾ, ਤੇ ਤਾਂ ਕਰਕੇ ਮੇਰਾ ਜੀ ਨਹੀਂ ਕਰਦਾ ਬੋਲਣ ਨੂੰ ਜ਼ਿਆਦਾ। ਹੋਰ ਗੱਲ ਕੋਈ ਨੀ ਗੀ ਹੈਗੀ।
ਵਹਿਮ ਨੀਗਾ, ਗੱਲ ਹੈਗੀ ਆ, ਮੈਨੂੰ ਪਤਾ ਵਾ ਵੀ ਜੀ ਲੁਕਾਉਂਦੇ ਜੇ ਤੁਸੀਂ ਸਾਰਾ ਕੁਛ। ਕੀ ਗੱਲ ਆ, ਮੈਂ ਤੁਹਾਡੀ ਧੀ ਨਹੀਂ ਹੁਣ ਜੇ ਵਿਆਹ ਤਾ ਤੇ?
ਓਏ ਨਹੀਂ ਨਹੀਂ ਪੁੱਤ, ਜੇ ਗੱਲ ਹੁੰਦੀ ਤੇ ਮੈਂ ਤੈਨੂੰ ਦੱਸਣੀ ਸੀ, ਹੋਰ ਕਿਹਨੂੰ ਦੱਸਣੀ ਸੀ ਮੈਂ ਗੱਲ? ਧੀਆਂ ਤੋਂ ਵੱਧ ਕੇ ਕੌਣ ਹੁੰਦਾ ਵਾ?
ਪਰ ਪਤਾ ਨਹੀਂ ਕੀ ਗੱਲ ਵਾ, ਕੁਛ ਨਾ ਕੁਛ ਤੇ ਹੈਗਾ ਵਾ ਜਿਹੜਾ ਮੇਰੇ ਤੋਂ ਲੁਕਾਉਣ ਡੇ ਜੇ।
ਨਹੀਂ, ਲੁਕਾਉਣਾ ਕੀ ਆ ਮੈਂ? ਕਿਹੜੀ ਗੱਲ ਲੁਕਾਉਣ ਵਾਲੀ? ਕੋਈ ਗੱਲ ਨਹੀਂ ਲੁਕਾਉਣ ਵਾਲੀ।
ਤੁਸੀਂ ਤੇ ਕੁੰਦੇ ਨਹੀਂ ਗੱਲ ਦੇ ਵਿੱਚ ਤੇ।
ਗੱਲ 'ਚ ਮੈਂ ਤਾਂ ਨਹੀਂ ਕੁੰਦੀ ਵੀ ਇੱਕ ਤੇ ਮੈਂ ਠੀਕ ਨਹੀਂ, ਇੱਕ ਤੁਸੀਂ ਭੈਣ ਭਰਾ ਲੱਗੇ ਸੀ ਦੂਓ ਦੂ ਦੂਓ ਦੂ, ਤੇ ਮੈਂ ਫਿਰ ਚੁੱਪ ਕਰਕੇ ਸੁਣਦੀ ਰਹੀ ਵੀ ਸਰੀਰ ਤੇ ਮੇਰਾ ਅੱਗੇ ਠੀਕ ਨਹੀਂ, ਇਹ ਹੁਣ ਲੱਗੇ ਨੇ, ਇਹਨਾਂ ਨੂੰ ਲੱਗੇ ਰਹਿਣ ਦੇ, ਬਾਅਦ ਚ ਕਰੂੰ ਗੱਲ ਫਿਰ ਮੈਂ ਜਿਹੜੀ ਹੋਊ ਕੋਈ।
ਚੱਲ ਠੀਕ ਆ ਫਿਰ, ਕੋਈ ਨਹੀਂ। ਮੈਂ ਹੁਣ ਬਾਹਰ ਪਿਆ ਸੀ ਲੰਮੇ, ਚੰਗਾ ਹੌਲਾ ਕਰਕੇ ਆਈ ਆ।
ਹੂੰ ਹਾਏ, ਕੀ ਹੋਇਆ ਹੁਣ? ਕੀ ਕਹਿ ਆਈ ਉਹਨੂੰ?
ਤੇ ਕਹਿਣਾ ਨਹੀਂ, ਜਦੋਂ ਮੇਰੀ ਮਾਂ ਦੀ ਹਾਲਾਤ ਮੈਂ ਵੇਖਣ ਡਈ ਆਪਣੀ ਦੇ ਵੀ ਚੁੱਪ ਚੁੱਪ ਰਹਿਣ ਡੈ ਪਈ ਆ, ਕੀ ਪਤਾ ਤੈਨੂੰ ਅੰਦਰ ਖਾਤੇ ਕੀ ਕਹਿੰਦੇ ਆ।
ਦੱਸ।
ਮੈਨੂੰ ਇਹ ਦੱਸ ਵੀ ਕਿਤੇ ਦੀ ਘਰ ਦੀ ਤੇ ਨੀ ਕੋ ਕਹਿੰਦੀ?
ਨਹੀਂ ਨਹੀਂ, ਉਹਨੇ ਵੀ ਕਦੀ ਕੁਛ ਨਹੀਂ ਕਿਹਾ। ਮੈਂ ਐਵੇਂ ਝੂਠ ਦੀ ਐਵੇਂ ਬੋਲਦੀ ਫਿਰਾਂ, ਹੁਣ ਬੁੱਢੇ ਬਾਰੇ ਝੂਠ ਬੋਲਣਾ ਮੈਂ? ਨਹੀਂ ਕੁਛ ਵੀ ਕਿਹਾ ਮੈਨੂੰ ਕਦੀ ਕਿਸੇ ਨੇ। ਮੇਰਾ ਓਦਾਂ ਹੀ ਸਰੀਰ ਨਹੀਂ ਠੀਕ ਤੇ ਦਿਲ ਨਹੀਂ ਕਰਦਾ ਬੋਲਣ ਨੂੰ।
ਪਰ ਪਤਾ ਨਹੀਂ ਕੀ ਗੱਲ ਆ, ਮੈਨੂੰ ਕੁਛ ਲੱਗਦਾ ਵੀ ਕੁਛ ਨਾ ਕੁਛ ਤੇ ਹੈਗਾ ਵਾ।
ਨਹੀਂ ਨਹੀਂ, ਉਹ ਤੈਨੂੰ ਵਹਿਮ ਵਾ, ਕੁਛ ਨੀ ਗਾ ਹੈਗਾ। ਉਹ ਮੁੰਡਾ ਵੀ ਨਹੀਂ ਕੋਈ ਮਾੜੀ ਚੰਗੀ ਕਹਿੰਦਾ ਮੈਨੂੰ, ਇਹ ਵੀ ਨਹੀਂ ਕਹਿੰਦੀ ਵੀ ਕੋਈ ਵਹੁਟੀ ਵੀ।
ਕੀ ਪਤਾ, ਵਹੁਟੀ ਨੇ ਮੂੰਹ ਤੇ ਬਣਾਇਆ ਹੁੰਦਾ ਜਦੋਂ ਵੇਖ ਲਓ।
ਆਹੋ, ਓਦਾਂ ਬਣਾ ਛੱਡਦੀ, ਪਰ ਮੈਨੂੰ ਨੀ ਕਦੀ ਕੁਛ ਕਿਹਾ ਉਹਨੇ। ਚਾਹ ਪਾਣੀ ਬਣਾਉਂਦੀ ਆ ਮੈਨੂੰ ਪਹਿਲੋਂ ਫੜਾਉਂਦੀ ਆ, ਰੋਟੀ ਬਣਾਉਂਦੀ ਆ ਪਹਿਲੋਂ ਫੜਾਉਂਦੀ ਆ, ਹੋਰ ਇਹੋ ਹੀ ਹੁੰਦਾ ਧੀਏ, ਲੀੜਾ ਧੋ ਕੇ ਦਿੰਦੀ ਆ।
ਚੱਲ ਰੱਬ ਕਰੇ ਸਭ ਕੁਝ ਠੀਕ ਹੀ ਹੋਵੇ, ਪਰ ਇਹ ਆ ਵੀ ਜੇ ਕੋਈ ਗੱਲਬਾਤ ਹੈਗੀ ਆ ਨਾ ਮੈਨੂੰ ਅਜੇ ਵੀ ਦੱਸ ਦੇ, ਮੈਨੂੰ ਅਜੇ ਵੀ ਡਰ ਲੱਗਦਾ ਵਾ।
ਆਹੋ। ਨਹੀਂ ਨਹੀਂ ਕੋਈ ਗੱਲ ਨੀ ਪੁੱਤ, ਜੇ ਕੋਈ ਗੱਲ ਹੋਊਗੀ ਮੈਂ ਤੈਨੂੰ ਦੱਸਣੀ ਆ, ਕਿਹਨੂੰ ਦੱਸਣੀ ਆ?
ਪਹਿਲਾਂ ਚੁੱਪ ਕਰਕੇ ਤੇਰੇ ਕੋਲ ਅੰਦਰ ਵੜ ਕੇ ਤੇ ਸੋਨਾ ਲੈ ਕੇ ਤੇ ਗਾਂਹ ਹੋਏ ਆ, ਉਦੋਂ ਕਹਿੰਦਾ ਮੈਨੂੰ ਦੱਸਿਆ ਫਿਰ।
ਨਹੀਂ ਉਹ ਵੀ ਪੁੱਤ ਗੱਲ ਪਤਾ ਕੀ ਹੋਈ ਆ, ਸੋਨਾ ਉਹਨੇ ਕੱਢਿਆ ਸੀ ਆਪਣਾ, ਆਂਦੀ ਵੀ ਆ ਨਹੀਂ ਭੈਣ ਜੀ ਕੋ ਪੈਸੇ ਮਿਲੇ ਤੇ ਆ ਸੋਨਾ ਚੱਲ ਤੂੰ ਮੇਰਾ ਲੈ ਜਾ ਤੇ ਤੂੰ ਜਾ ਕੇ ਤੇ ਗਹਿਣੇ ਪਾਇਆ। ਤੇ ਮੈਂ ਹੀ ਐਵੇਂ ਮਨ ਚ ਸੋਚਿਆ, ਮੈਂ ਕਿਹਾ ਐਵੇਂ ਅਗਲੀ ਆਖੂਗੀ ਵੀ ਮੈਂ ਕਿਤੇ ਵਿਆਹ ਸ਼ਾਦੀ ਜਾਣਾ ਹੁਣ ਕੀ ਪਾਵਾਂ ਜਾਂ ਕਿੱਦਾਂ, ਤੇ ਚਲੋ ਛੁੱਟ ਤੇ ਜਾਣਾ ਹੀ ਆ ਓਦਾਂ, ਕਣਕ ਹੋਊਗੀ ਤੇ ਚਲੋ ਆ ਜਾਣਾ ਘਰ। ਤੇ ਮੈਂ ਹੀ ਇਹ ਗੱਲ ਦਿਲ ਚ ਸੋਚੀ, ਮੈਂ ਕਿਹਾ ਚੱਲ ਮੈਂ ਆਪਣਾ ਦੇ ਦੇਣੀ, ਮੈਂ ਕਿਹੜਾ ਪਾ ਕੇ ਬੈਠੀ ਆ, ਤੇ ਕੁੜੀਆਂ ਚਿੜੀਆਂ ਤੇ ਪਾਉਂਦੀਆਂ ਨੇ, ਤੇ ਮੇਰਾ ਤੇ ਅੰਦਰ ਹੀ ਪਿਆ, ਚੱਲ ਕੋਈ ਗੱਲ ਨਹੀਂ, ਆਂਦਾ ਮੈਂ ਕਣਕੋਂ ਲਿਆ ਦੂੰਗਾ, ਤੇ ਚੱਲ ਠੀਕ ਆ ਕੋਈ ਨੀ ਪੁੱਤ ਤੂੰ ਮੇਰੇ ਲੈ ਜਾ।
ਤੇ ਕਣਕ ਹੁਣ ਆ ਗਈ ਆ, ਹੁਣ ਨਾ ਆਪਣਾ ਸੋਨਾ ਛਡਵਾ ਲਿਓ।
ਆਹੋ। ਨਹੀਂ ਉਹ ਤੇ ਮੈਂ ਛਡਵਾਵਾਂਗੀ ਜਿੱਦਣ ਕਣਕ ਦੇ ਪੈਸੇ ਆ ਗਏ, ਮੈਂ ਆਖਣਾ ਪੁੱਤ ਪਹਿਲਾਂ ਮੇਰੀਆਂ ਟੂੰਬਾਂ ਲਿਆ ਦੇ।
ਆਹੋ, ਇਹ ਨਾ ਹੋਵੇ ਹੁਣ ਔਂਤਰਾ ਉੱਥੇ ਪਿਆ ਰਹਿ ਜੇ ਸੋਨਾ, ਮਸਾਂ ਹੀ ਬਣਦਾ ਵਾ।
ਨਹੀਂ ਨਹੀਂ ਉਹ ਮੈਂ ਹਾਂ ਕਹਿ ਕਵਾਂਗੀ ਇਹਨਾਂ ਦੇ ਤੁਹਾਡੇ ਪੁੱਤ ਕੰਮ ਆਉਣਾ, ਮੈਂ ਕਿੱਥੇ ਖੜਨਾ, ਘਰ ਹੋਊਗਾ ਤੇ ਚਲੋ ਕਿਤੇ ਕੰਮ ਆਜੂ ਦੇਣ ਵਾਸਤੇ।
ਇਸੇ ਕਰਕੇ ਮੈਂ ਰਾਤ ਰਹੀ ਆ, ਓਦਾਂ ਮੈਂ ਰਾਤ ਨਹੀਂ ਰਹਿਣਾ। ਮੈਨੂੰ ਉਦੋਂ ਸ਼ੱਕ ਪੈਣ ਡਿਆ ਸੀ ਮਨ ਦੇ ਵਿੱਚ, ਮੈਂ ਕਿਹਾ ਚੱਲ ਮੈਂ ਰਾਤ ਰਹਿ ਕੇ ਆਪਣੀ ਮਾਂ ਨਾਲ ਗੱਲਾਂ ਪਤਾ ਕਰੂੰਗੀ ਤੇ ਫਿਰ ਮੈਨੂੰ ਪਤਾ ਲੱਗੂਗਾ ਵਿਚਲੀ ਗੱਲ ਦਾ।
ਨਹੀਂ ਬਹੁਤ ਵਧੀਆ ਕੀਤਾ ਧੀਏ ਜਿਹੜੀ ਤੂੰ ਰਾਤ ਰਹਿ ਪਈ ਆ। ਤੇ ਦੂਜੀ ਗੱਲ ਇਹ ਆ ਵੀ ਸੂਟ ਤੇਰਾ ਅੱਗੇ ਇੱਥੇ ਪਿਆ ਸੀ, ਛੱਡ ਗਈ ਹਾਂ ਤੂੰ ਤੇ ਪਾ ਲਿਆ ਨਹੀਂ, ਤੇ ਗਰਮੀ 'ਚ ਕੀ ਕਰਨਾ ਸੀ, ਕਿੱਦਾਂ ਰਹਿਣਾ ਸੀ।
ਕਈ ਵਾਰੀ ਚੇਤਾ ਹੀ ਭੁੱਲ ਜਾਂਦਾ ਚੀਜ਼ ਲਿਆਉਣ ਦਾ, ਕਈ ਵਾਰੀ ਆਈ ਘਰੋਂ ਆਈਦਾ ਵੀ ਜਾ ਕੇ ਮਿਲ ਕੇ ਤੇ ਵਾਪਸ ਆ ਜਾਣਾ।
ਆਹੋ। ਕੋਈ ਨੀ ਤੂੰ ਇੱਕ ਅੱਧਾ ਰਹਿਣ ਦਿਆ ਕਰ ਇੱਥੇ ਹੀ, ਇੱਕ ਦੂਜੀ ਦਾ ਨਾਪ ਨੀ ਨਾ ਆਉਂਦਾ ਫਿਰ।
ਆਹੋ ਚੱਲ ਕੋਈ ਨੀ।
ਆਹੋ ਆਪਣਾ ਤੂੰ ਇੱਕ ਸੂਟ ਰਹਿਣ ਦਿਆ ਕਰ, ਚਲੋ ਕਿਤੇ ਵੇਲੇ ਕੋਲੇ ਰਹਿਣਾ ਹੀ ਪੈਂਦਾ ਧੀਏ।
ਹਾਂਜੀ, ਤੇ ਚਾਹ ਪੀਣੀ ਆ, ਕਵਾਂ ਬਣਾਵੇਂ?
ਆਹੋ। ਹਾਂ ਬਣਾ ਲਓ ਹੁਣ ਚਾਹ ਦਾ ਤੇ ਟਾਈਮ ਹੋਇਆ ਹੀ ਆ।
ਚੱਲ ਮੈਂ ਕਹਿ ਕੇ ਆਉਣੀ ਆ, ਕਹਿ ਕੇ ਆਉਣੀ ਮੈਂ।
ਹਾਂ ਚੰਗਾ। ਐਵੇਂ ਸ਼ਦੈਣ ਪਰੇਸ਼ਾਨ ਹੁੰਦੀ ਰਹਿੰਦੀ ਆ, ਮੈਨੂੰ ਕਿਸੇ ਨੇ ਕੀ ਕਹਿਣਾ ਵਾ, ਪਰ ਧੀ ਆ ਨਾ, ਗੱਲ ਤੇ ਹਾਂ ਆ, ਧੀਆਂ ਨੂੰ ਦੁੱਖ ਆਉਂਦਾ ਵਾ, ਧੀਆਂ ਨੂੰ ਪਤਾ ਵੀ ਲੱਗ ਜਾਂਦਾ ਵੀ ਖਰਿਆ ਕੀ ਗੱਲ ਆ, ਮੇਰੀ ਮਾਂ ਨੂੰ ਕੁਛ ਕਹਿੰਦੇ ਆ ਤਾਂ ਚੁੱਪ ਕਰ ਰਹਿੰਦੀ ਆ। ਪਰ ਨਹੀਂ ਚਲੋ ਕੋਈ ਗੱਲ ਨਹੀਂ।
ਹੋ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰੀ ਮੇਰੇ ਵਾਹਿਗੁਰੂ।
ਆ ਪਾਪਾ ਮੰਮਾ ਦਾ ਹਾਲ ਵੇਖ ਲਓ,
ਕੀ ਗੱਲ ਹੋ ਗਈ ਆ?
ਕਦੋਂ ਦੇ ਗਏ ਆ ਤੇ ਅਜੇ ਤੱਕ ਨਹੀਂ ਜੇ ਆਏ।
ਉਹ ਮੈਨੂੰ ਤੇ ਕਹਿੰਦੀ ਸੀ ਵੀ ਮੈਂ ਸ਼ਾਮਾਂ ਤੱਕ ਆ ਜਾਣਾ ਵਾ, ਤੇ ਵੇਖ ਲੈ ਫੇਰ ਕੀ ਰਾਤ ਨੂੰ ਫੇਰ ਫੋਨ ਕੀਤਾ ਵੀ ਅੱਜ ਦੀ ਰਾਤ ਮੈਨੂੰ ਰਹਿਣ ਦੇ ਤੇ ਮੈਂ ਸਵੇਰੇ ਆ ਜਾਊਂਗੀ, ਤੇ ਆ ਵੇਖ ਲਾ ਅਗਲਾ ਦਿਨ ਵੀ ਹੋ ਗਿਆ ਈ ਓ, ਤੇ ਅਜੇ ਤੱਕ ਨਹੀਂ ਆਈ।
ਪਤਾ ਨਹੀਂ ਕੀ ਉੱਥੇ ਭਾਵੇਂ ਮੇਰੇ ਖਿਆਲ ਨਾਲ ਫੇਰ ਕਪੱਤ ਕਾਂਡੀ ਹੋਵੇ।
ਮੈਂ ਉਹਨੂੰ ਘਰੋਂ ਸਮਝਾ ਕੇ ਘਲਾਇਆ ਸੀ, ਮੈਂ ਕਿਹਾ ਵੀ ਇਹ ਕੰਮ ਨਾ ਕਰੀ, ਠੀਕ ਆ, ਉਹਨਾਂ ਦੇ ਘਰ ਦਾ ਮਾਮਲਾ ਵਾ, ਠੀਕ ਆ, ਜੋ ਮਰਜ਼ੀ ਕਰਦੇ ਫਿਰਨ, ਤੂੰ ਉਹ ਘਰ ਦੀ ਧੀ ਆ, ਤੈਨੂੰ ਕੋਈ ਲੋੜ ਆ ਐਡਾ ਇੰਟਰਫੇਅਰ ਕਰਨ ਦੀ ਵਿੱਚ ਗੱਲਾਂ 'ਚ।
ਉਹ ਨਹੀਂ ਗੱਲ ਹੁੰਦੀ, ਬੰਦਾ ਗਿਆ ਵਾ ਘਰ ਦੱਸ ਕੇ ਜਾਣਾ ਕਿ ਮੈਂ ਸ਼ਾਮਾਂ ਤੱਕ ਆ ਜਾਣਾ, ਉੱਥੇ ਦਿਨ ਵੱਧ ਲਾ ਆਉਣਾ, ਤੇ ਇਹ ਗੱਲ ਥੋੜੀ ਬਣਦੀ ਫਿਰ।
ਹਾਂ। ਉਹ ਯਾਰ ਦੱਸਾਂ ਗੱਲ ਕੀ ਆ ਪੁੱਤ,
ਜਾਂ ਤੇ ਬੰਦਾ ਦੱਸ ਦੇ ਕਿ ਮੈਂ ਇੱਕ ਦਿਨ ਉੱਥੇ ਰਹਿਣਾ ਵਾ, ਇੱਥੇ ਬੰਦਾ ਆਪਣਾ ਅਰੇਂਜਮੈਂਟ ਕਰ ਲੈਂਦਾ ਵਾ ਚਲ।
ਰਹਿ ਗੱਲ ਤੇਰੀ ਉਹ ਵੀ ਸਿਆਣੀ ਆ, ਪਰ ਇਹ ਨਾ ਹੁਣ ਘਰ ਦਾ ਵੀ ਨੀ ਨਾ ਚੱਲਦਾ।
ਨਾ ਰੋਟੀ ਨਾ ਪਾਣੀ ਹੈਂ।
ਤੇ ਫੋਨ ਤੁਸੀਂ ਲਾਇਆ ਵਾ?
ਉਹ ਫੋਨ ਹੁਣ ਆ ਕੇ ਤੇ ਫੇਰ ਕਰ ਦਿੰਦਾ ਤੇ।
ਨਹੀਂ, ਫਿਰ ਰਹਿਣ ਦੋ ਹੁਣ।
ਹੈਂ, ਮੈਂ ਤਾਂ ਆਖਿਆ ਚੱਲ ਹੋਰ ਘੰਟਾ ਵੇਲੇ ਨੇ ਆਏ ਸ਼ਾਇਦ ਆਈ ਜਾਏ ਭਾਵੇਂ।
ਇਹਨੂੰ ਨਾ ਘੰਟੇ ਬਾਅਦ ਲਾਉਣਾ।
ਆਹੋ।
ਮੈਂ ਹੀ ਲਾਉਂਗਾ।
ਚੱਲ ਤੂੰ ਆਪ ਹੀ ਗੱਲ ਕਰਨੀ ਫਿਰ ਹੈਂ।
ਆਹੋ, ਕਿੰਨਾ ਕੁ ਚਿਰ ਫਿਰ ਹਨਾ।
ਉਹਨੇ ਦੱਸਾਂ ਗੱਲ ਕੀ ਹੈ ਪੁੱਤ, ਉਹਦਾ ਫਰਜ਼ ਬਣਦਾ ਵਾ ਵੀ ਮੈਂ ਜਿਹੜੀ ਗੱਲਬਾਤ ਹੋਈ ਆ ਅੱਜ ਛਾਤੀ ਮੁੱਕੀ ਸਵੇਰੇ ਮੁੱਕੀ, ਚਲ ਬੰਦਾ ਆਪਣੇ ਟਾਈਮ ਤੇ ਘਰ ਆ ਜੇ ਹੈਂ। ਉਧਰੋਂ ਧਾਰਾਂ ਧੁਰਾਂ ਦਾ ਟਾਈਮ ਹੋ ਗਿਆ ਵਾ, ਤੈਨੂੰ ਪਤਾ ਮੈਂ ਕਿਤੇ ਕੱਢੀਆਂ ਨਹੀਂ।
ਏਦਾਂ ਕਰੋ ਤੁਸੀਂ ਬਹੋ ਤੇ ਮੈਂ ਮਾੜਾ ਗਰਾਉਂਡੇ ਹੋਵਾਂ ਤੇ ਗਰਾਉਂਡੋਂ ਆ ਕੇ ਫਿਰ ਲਾਉਣਾ ਫੋਨ।
ਜਾ ਹੋਇਆ ਹੋਇਆ। ਚੱਲ ਇਸ ਤਰ੍ਹਾਂ ਕਰ ਲਈ ਫਿਰ। ਚੱਲ ਯਾਰ ਕੋਈ ਨਾ, ਆਪੀ ਮੁੰਡੇ ਨੇ ਫੋਨ ਕਰ ਲੈਣਾ, ਆਪੀ ਗੱਲਬਾਤ ਜਾ ਤੂੰ ਜਿਹੜੀ ਹੋਊ।